ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਆਪਾਂ ਅੱਜ ਬਣਾ ਰਹੇ ਸੀ ਕਰੇਲੇ ਤੇ ਪਹਿਲਾਂ ਆਪਾਂ ਇਹਨਾਂ ਨੂੰ ਛਿੱਲਿਆ। ਵਧੀਆ ਤਰ੍ਹਾਂ ਇਹਨੂੰ ਛਿੱਲ ਲੈਣਾ ਆ। ਵੈਸੇ ਇਹਦੇ ਛਿਲਕੇ ਵੀ ਬਹੁਤ ਗੁਣਕਾਰੀ ਹੁੰਦੇ ਆ।
ਉੱਚੀ ਬੋਲ।
ਛਿੱਲਣ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਥੋੜ੍ਹਾ ਟਾਈਮ ਧੁੱਪ 'ਚ ਰੱਖ ਕੇ ਫਿਰ ਇਹਨਾਂ ਨੂੰ ਮੈਂ ਕਰ ਲਿਆ ਫਰਾਈ। ਫਰਾਈ ਕਰਦੇ ਤੁਸੀਂ ਦੇਖ ਰਹੇ ਹੋ, ਆਇਲ ਮੈਂ ਜ਼ਿਆਦਾ ਯੂਜ਼ ਨਹੀਂ ਕੀਤਾ, ਵੀ ਅੱਧੇ ਅੱਧੇ ਕਰੇਲੇ ਕਰਕੇ ਕਰ ਲਏ। ਤੇ ਆ ਜਿੱਦਾਂ ਆਪਾਂ ਪਹਿਲਾਂ ਪਾ ਦਿੱਤੇ ਸੀਗੇ ਤੇ ਇਹ ਫਰਾਈ ਵੀ ਆਪਣੇ ਹੋ ਗਏ ਤੇ ਆਪਾਂ ਹੁਣ ਇਹਨਾਂ ਨੂੰ ਕੱਢ ਲਾਂਗੇ। ਇਹਨਾਂ ਨੂੰ ਨਾਲ ਦੀ ਨਾਲ ਹਿਲਾਉਂਦੇ ਰਹਿਣਾ ਤਾਂ ਕਿ ਹੈ ਨਾ ਜ਼ਿਆਦਾ ਵੀ ਮੱਚ ਨਾ ਜਾਣ, ਵੀ ਬਾਅਦ 'ਚ ਜ਼ਿਆਦਾ ਸੜੇ ਜੇ ਵੀ ਜਿਹੜੇ ਆ ਉਹ ਵੀ ਥੋੜ੍ਹੇ ਕੌੜ ਜਿਹੀ ਹੋ ਜਾਂਦੀ ਆ। ਤੇ ਵੀ ਠੀਕ ਜੇ ਹੁਣ ਵੀ ਹਾਂ ਰੜੇ ਜੇ ਤਾਂ ਠੀਕ ਆ, ਰਾੜ ਲਓ, ਤੇ ਪਰ ਇੱਦਾਂ ਵੀ ਠੀਕ ਜੇ ਜ਼ਿਆਦਾ ਵੀ ਨਹੀਂ ਰਾੜਨੇ ਤੇ ਜ਼ਿਆਦਾ ਕੱਚੇ ਵੀ ਨਹੀਂ ਰੱਖਣੇ। ਆਪਣੇ ਹੋ ਗਏ ਸੀ ਫਰਾਈ ਤੇ ਹੁਣ ਆਪਾਂ ਇਹਨਾਂ ਦੇ ਵਿੱਚ ਮਸਾਲਾ ਭਰਾਂਗੇ।
ਉੱਚੀ ਬੋਲ ਥੋੜ੍ਹਾ ਜਿਹਾ ਨੇੜੇ ਲਾ ਕੇ।
ਤੇ ਮਸਾਲਾ ਭਰਨ ਲਈ ਮੈਂ ਬਹੁਤਾ ਕੁਛ ਨਹੀਂ ਯੂਜ਼ ਕੀਤਾ, ਮਤਲਬ ਜੋ ਆਪਣੇ ਘਰੇ ਹੁੰਦੇ ਆ ਵੀ ਡੇਲੀ ਰੂਟੀਨ ਵਾਲੇ ਆਪਾਂ ਮਸਾਲੇ ਵਰਤਦੇ ਹਾਂ ਉਹੀ ਪਾਏ ਆ। ਤੇ ਬਾਕੀ ਇਕੱਲਾ ਮੈਂ ਪਿਆਜ਼ ਹੀ ਪਾਇਆ ਸੀਗਾ, ਵੀ ਟਮਾਟਰ ਵਗੈਰਾ ਨਹੀਂ ਇਹਦੇ ਵਿੱਚ ਮੈਂ ਯੂਜ਼ ਕੀਤਾ ਹੈਗਾ। ਤੇ ਤੁਹਾਡੀ ਮਰਜ਼ੀ ਆ ਵੀ ਜੇ ਤੁਸੀਂ ਪਾਉਣਾ ਚਾਹੋ ਪਾ ਵੀ ਸਕਦੇ ਹੋ। ਉਹਦੀ ਜਗ੍ਹਾ 'ਤੇ ਮੈਂ ਆਮਚੂਰ ਪਾਊਡਰ, ਨਾਰਦਾਨਾ ਉਹ ਪਾ ਲਿਆ ਸੀ। ਤੇ ਆ ਵੀ ਮੈਂ ਫਰਾਈ ਕਰ ਲਿਆ ਸੀਗਾ ਮਸਾਲਾ ਇਹਦਾ, ਪਿਆਜ਼ ਨੂੰ ਗ੍ਰਾਈਂਡ ਕਰਕੇ ਤੇ ਉਹ ਫਰਾਈ ਕਰ ਲਿਆ। ਤੇ ਹੁਣ ਆਪਾਂ ਇੱਦਾਂ ਹੀ ਇਹਨੂੰ ਠੰਡਾ ਕਰਕੇ ਤੇ ਕਰੇਲੇ ਭਰ ਲਵਾਂਗੇ ਇਹਦੇ ਨਾਲ ਇੱਕ ਇੱਕ ਕਰਕੇ। ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਜ਼ਿਆਦਾ ਮਸਾਲਾ ਪਾਇਆ ਤਾਂ ਕਿ ਮਸਾਲਾ ਜੇ ਥੋੜ੍ਹਾ ਬਹੁਤਾ ਨਿਕਲੇ ਵੀ ਤਾਂ ਬਾਕੀ ਹੋਊਗਾ। ਬਾਕੀ ਲੋਕ ਧਾਗੇ ਧੁੱਗੇ ਵੀ ਬੰਨ੍ਹ ਦਿੰਦੇ ਆ ਵੀ ਨਾ ਨਿਕਲੇ, ਪਰ ਇਹ ਪਾਇਆ ਹੀ ਆਪਾਂ ਇਸ ਹਿਸਾਬ ਨਾਲ ਵੀ ਨਿਕਲਦਾ ਹੈ ਹੀ ਨਹੀਂ ਗਾ, ਧਾਗਾ ਵੀ ਬੰਨ੍ਹਣ ਦੀ ਜਿਵੇਂ ਕੋਈ ਲੋੜ ਨਹੀਂ। ਤੇ ਫਿਰ ਦੁਬਾਰਾ ਤੋਂ ਸਾਰੇ ਫਰਾਈ ਕਰਕੇ ਆਪਾਂ ਆਹ ਦੇਖੋ ਬਿਨਾਂ ਤੇਲ ਤੋਂ, ਬਾਅਦ 'ਚ ਮੈਂ ਆਇਲ ਬਿਲਕੁਲ ਨਹੀਂ ਯੂਜ਼ ਕੀਤਾ, ਬਿਨਾਂ ਤੇਲ ਤੋਂ ਆਪਾਂ ਖਾਲੀ ਕੜਾਹੀ ਵਿੱਚ ਇਹਨਾਂ ਨੂੰ ਸੇਕ ਲਵਾ ਰਹੇ ਹਾਂ। ਇਹ ਆਪਾਂ ਜ਼ਿਆਦਾ ਨਹੀਂ ਲਵਾਉਣਾ ਹੈਗਾ, ਵੀ ਜਿਵੇਂ 5-10 ਮਿੰਟ ਬਹੁਤ ਆ, ਉਹ ਵੀ ਕੋਲ ਖੜ੍ਹ ਕੇ, ਵੀ ਤਾਂ ਕਿ ਆਪਾਂ ਥੋੜ੍ਹਾ ਹਿਲਾ ਲਈਏ ਇਹਨਾਂ ਨੂੰ, ਤੇ ਵੀ ਐਂ ਨਾ ਹੋਵੇ ਵੀ ਇੱਦਾਂ ਸੜ ਜਾਣ ਜੇ ਆਪਣੇ ਬਣੇ ਬਣਾਏ 'ਤੇ ਪਾਣੀ ਫਿਰ ਜਾਵੇ ਬਾਅਦ 'ਚ। ਤੇ ਇਹ ਚੀਜ਼ ਦਾ ਧਿਆਨ ਰੱਖਣਾ ਆ ਵੀ ਇਹ ਤੁਹਾਨੂੰ ਪਤਾ ਵੈਸੇ ਵੀ ਸੁੱਕੀ ਸਬਜ਼ੀ ਕੋਲ ਖੜ੍ਹ ਕੇ ਹੀ ਜ਼ਿਆਦਾ ਵਧੀਆ ਬਣਦੀ ਆ, ਵੀ ਨਾਲ ਦੀ ਨਾਲ ਆਪਾਂ ਹਿਲਾਉਂਦੇ ਜਾਈਏ। ਕਰੇਲੇ ਬਣਾ ਕੇ ਤੁਸੀਂ ਵੀ ਦੇਖਿਓ, ਬਹੁਤ ਵਧੀਆ।